ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਹੈ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਏ ਡਾਕਟਰ ਸਾਹਿਬ ਨੇ। ਮੈਂ ਕਿੰਨੀ ਹਾਂ, ਮੈਂ ਬੜੀ ਹੈਰਾਨ ਹੋਈ ਹਾਂ ਇਹ ਗੱਲ ਸੁਣ ਕੇ ਔਰ ਉਹਨਾਂ ਦਾ ਰੋਣ ਦਾ ਅੰਦਾਜ਼ ਵੇਖ ਕੇ ਕਿ ਕਿ ਵਾਕਿਆ ਹੀ ਇੰਜ ਹੋ ਸਕਦਾ ਵਾ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਇੱਕ ਮੈਂ ਹਰਿਮੰਦਰ ਸਾਹਿਬ 'ਚ ਦੇਖੀ ਹੈ ਪਾਵਰ, ਸੇਮ ਪਾਵਰ ਦੇਖੀ ਹੈ ਮੈਂ।
ਹਾਂ,
ਦੇਖੋ, ਹਰਿਮੰਦਰ ਸਾਹਿਬ ਦਾ ਨਾਂ ਲੈਂਦੇ ਹੀ
ਵੈਰਾਗ ਆਇਆ।
ਮੇਰਾ ਸਿਸਟਮ ਹਿਲ ਜਾਂਦਾ, ਕਿਉਂਕਿ ਹਰਿਮੰਦਰ ਸਾਹਿਬ ਦੇ ਵਿੱਚ ਮੈਂ ਸਾਖਸ਼ਾਤ ਦਰਸ਼ਨ ਕੀਤੇ ਨੇ।
ਇਹ ਉਹੀ ਪ੍ਰੀਤਮ ਨਾਲ ਜਿਹੜਾ ਪ੍ਰੇਮ ਆ ਉਹ ਹੈ ਜੀ।
ਮਤਲਬ ਮੈਂ ਉੱਥੇ ਦਰਸ਼ਨ ਕੀਤੇ ਸਾਖਸ਼ਾਤ ਹਰਿਮੰਦਰ ਸਾਹਿਬ 'ਚ, ਉਹਦਾ ਨਾਂ ਲੈਂਦੇ ਹੀ ਮੇਰਾ ਸਾਰਾ ਸਿਸਟਮ ਹਿਲ ਜਾਂਦਾ।
ਕਿਹਨਾਂ ਦੇ ਦਰਸ਼ਨ ਕੀਤੇ ਜੀ?
ਮਹਾਂਪੁਰਖਾਂ ਦੇ।
ਸਾਨੂੰ ਵੀ ਦੱਸ ਦਿਓ।
ਬਸ ਇਹ ਗੱਲਾਂ ਕਦੇ ਅੰਦਰ ਹੀ ਰਹਿਣ ਦਿਓ। ਮਹਾਂਪੁਰਖਾਂ ਦੇ ਦਰਸ਼ਨ ਹੋਏ ਨੇ ਔਰ ਮੈਂ ਉੱਥੇ ਰਾਤ ਨੂੰ ਗਿਆ ਸੀ, ਸਵੇਰੇ ਸਾਢੇ ਚਾਰ ਵਜੇ ਮੈਨੂੰ ਹੋਸ਼ ਆਇਆ ਸੀ। ਬਸ ਮੈਂ ਬਾਬਾ ਦੀਪ ਸਿੰਘ ਜੀ ਦੀ ਉੱਥੇ ਜਿੱਥੇ ਬਣੀ ਹੋਈ ਹੈ ਜਗ੍ਹਾ, ਉੱਥੇ ਜਾ ਕੇ ਲੇਟ ਗਿਆ, ਉੱਥੇ ਹੀ ਰਹਿ ਗਿਆ।
ਹਾਂ,
ਸਾਰਾ ਕੁਝ ਦਿਖਾਇਆ ਮੈਂ, ਸਾਰਾ ਕੁਝ ਦਿਖਾਤਾ।
ਮੈਂ ਫੜ ਲਈ ਜੀ ਗੱਲ, ਬਾਬਾ ਦੀਪ ਸਿੰਘ ਜੀ ਨੇ ਦਰਸ਼ਨ ਦਿੱਤੇ। ਚਲੋ ਬਹੁਤ ਵੱਡੀ ਕਿਰਪਾ ਹੈ ਜੀ ਇਹ ਤਾਂ ਫਿਰ।
ਮਤਲਬ
ਮਤਲਬ ਸ਼ਹੀਦ ਸਿੰਘਾਂ ਦਾ ਪਹਿਰਾ ਹੋ ਗਿਆ ਇਹ ਤਾਂ।
ਹਾਂ, ਨਾਲ ਆ ਗਏ ਉਹ ਮੇਰੇ, ਸਾਰਾ ਕੁਝ ਹੀ ਦਿਖਾਤਾ ਜੀ ਉਹਨਾਂ ਨੇ ਮੈਨੂੰ, ਮਤਲਬ ਐਂਡ ਦਿਖਾਤਾ।
ਬਿਲਕੁਲ।
ਪਰ ਜਦੋਂ ਮੈਂ ਉੱਠਿਆ, ਮੈਂ ਹਲਕਾ ਸੀ ਫੁੱਲਾਂ ਵਰਗਾ, ਔਰ ਮਨ ਮੇਰਾ ਜਦ ਹੀ ਭਰ ਜਾਂਦਾ ਜਦ ਮੈਂ ਉਹਦਾ ਨਾਂ ਲੈਣਾ।
ਤੁਹਾਡੇ ਦਫ਼ਤਰ 'ਚ ਸਾਰੇ ਕਿਤੇ ਜਿੰਨੀ ਜਗ੍ਹਾ ਮੈਂ ਦੇਖਦਾ ਬਾਬਾ ਦੀਪ ਸਿੰਘ ਜੀ ਦੀ ਫੋਟੋ ਜ਼ਰੂਰ ਹੁੰਦੀ ਆ, ਹਨਾ?
ਭਗਵਾਨ ਕ੍ਰਿਸ਼ਨ ਜੀ ਔਰ ਬਾਬਾ ਦੀਪ ਸਿੰਘ ਜੀ ਧਰਤੀ ਤੇ ਹਾਜ਼ਰ ਨੇ, ਗੁਰੂ ਨਾਨਕ ਦੇਵ ਜੀ।
ਹਾਂ।
ਮਤਲਬ ਪ੍ਰਤੱਖ ਮੈਨੂੰ ਇਹ ਚੀਜ਼ ਫੀਲ ਕਰਾਈ।
ਅੱਛਾ, ਹੈ ਇੱਕੋ ਤੱਤਵ ਹੈ ਜੀ, ਕੋਈ ਅੱਡ ਨਹੀਂ ਹੈਗੇ।
ਇੱਕੋ ਹੀ ਤੱਤਵ ਹੈ, ਕੁਛ ਵੀ ਨਹੀਂ ਅੱਡ, ਅੱਡ ਕੁਛ ਨਹੀਂ ਹੈਗਾ ਜੀ।
ਹਾਂ
ਇਹ ਇਹ ਤਾਂ ਜਿਹੜਾ ਉੱਥੇ ਪਹੁੰਚ ਗਿਆ ਉਹਨੂੰ ਪਤਾ, ਜਿਹੜਾ ਫੋਟੋ ਨੂੰ ਮੱਥਾ ਟੇਕੀ ਜਾਂਦਾ ਉਹਨੂੰ ਨਹੀਂ ਪਤਾ।
ਬਿਲਕੁਲ।
ਜਿਹੜਾ ਉੱਥੇ ਪਹੁੰਚ ਗਿਆ, ਜਿਹੜਾ ਉਹਦੇ ਕੋਲ ਲੱਗ ਗਿਆ, ਇਹ ਉਹਨੂੰ ਪਤਾ।
ਗੋਇਲ ਸਾਹਿਬ, ਮੈਂ ਪਹਿਲੀ ਵਾਰ ਦੇਖਿਆ ਇੰਨਾ ਵੈਰਾਗ ਆ ਤੁਹਾਡੇ ਅੰਦਰ ਪ੍ਰਮਾਤਮਾ ਨੂੰ ਲੈ ਕੇ, ਬਾਬਾ ਦੀਪ ਸਿੰਘ ਜੀ ਨੂੰ। ਕਿਆ ਬਾਤ ਹੈ ਗੋਇਲ ਸਾਹਿਬ।
ਬਹੁਤ ਔਖੀਆਂ ਚੀਜ਼ਾਂ ਨੇ ਇਹ, ਜਦੋਂ ਇਹ ਮਿਲਦੀਆਂ ਨੇ ਤਾਂ ਉਹ ਹੁਣ ਵੀ ਆਪਦਾ ਕੰਮ ਕਰ ਰਹੀ ਹੈ ਉਹ ਚੀਜ਼, ਹੁਣ ਵੀ ਅੰਦਰੋਂ ਧੋ ਰਹੀ ਹੈ ਉਹ ਚੀਜ਼।
ਅੱਛਾ,
ਅੱਖਾਂ 'ਚੋਂ ਜਿਹੜਾ ਪਾਣੀ ਆ ਰਿਹਾ ਉਹ ਅੰਦਰੋਂ ਮੈਲ ਨਿਕਲ ਰਿਹਾ ਬਾਹਰ, ਮੈਲ ਕੱਢ ਰਿਹਾ ਬਾਹਰ।
ਜਨਮਾਂ ਜਨਮਾਂ ਦੀ ਮੈਲ ਜੰਮੀ ਹੋਈ ਆ।
ਤਾਂ ਤਾਂ ਹੀ ਇਹ ਚੇਂਜ ਆਈਆਂ ਨੇ। ਤੁਸੀਂ ਦੇਖੋ, ਮੇਰੇ ਕਲੀਨਿਕ ਤੇ ਲੋਕ ਆਉਂਦੇ ਆ, ਬਿੱਲ ਬਣਦਾ, ਉਹਦੇ ਥੱਲੇ ਨਾ ਅਸੀਂ ਲਿਖਿਆ ਹੁੰਦਾ ਦਸਵੰਧ ਦਸ ਪਰਸੈਂਟ ਕੱਟਿਆ ਹੁੰਦਾ।
ਹਾਂ
ਜੇ ਹਜ਼ਾਰ ਰੁਪਏ ਦਾ ਬਿੱਲ ਬਣਿਆ, ਸੌ ਰੁਪਏ ਉੱਥੇ ਹੀ ਲੈਸ।
ਠੀਕ ਆ,
ਫਿਰ ਜਿਹੜੀ ਦਵਾਈ ਬਣਦੀ ਹੈ ਉਹ 'ਚੋਂ ਦਵਾਈ 'ਚੋਂ ਦਸ ਪਰਸੈਂਟ ਦਵਾਈ ਕੱਢ ਲੈਣੀ ਹੈ, ਕੁਇੰਟਲ 'ਚੋਂ ਦਸ ਕਿੱਲੋ।
ਓਕੇ।
ਅਤੇ ਫਿਰ ਜਿਹੜਾ ਉਹਦਾ ਪੈਸਾ ਆਉਂਦਾ ਉਹ 'ਚੋਂ ਦਸ ਪਰਸੈਂਟ ਪੈਸਾ ਹੋਰ, ਪਹਿਲਾਂ ਦਸਵੰਧ ਮਰੀਜ਼ ਨੂੰ ਕੱਟਿਆ, ਫਿਰ ਦਸਵੰਧ ਕੱਢ ਕੇ ਨੈਣਾ ਦੇਵੀ ਮੰਦਿਰ 'ਤੇ ਲੱਗਦਾ। ਮਤਲਬ ਮੈਨੂੰ ਇੰਨੀ ਵੀ ਤਕਲੀਫ ਨਹੀਂ ਹੁੰਦੀ।
ਹੂੰ।
ਮੈਨੂੰ ਇੰਨੀ ਕੁ ਵੀ ਤਕਲੀਫ ਨਹੀਂ ਹੁੰਦੀ ਵੀ ਕੀ ਮੈਂ ਦੇ ਰਿਹਾ, ਕੀ ਮੈਂ ਲੈ ਰਿਹਾ। ਮੈਨੂੰ ਹੁੰਦਾ ਤੇਰਾ ਹੀ ਤੇਰਾ ਸਭ ਕੁਝ, ਮੇਰਾ ਕੀ ਆ। ਪਰ ਇੱਕ ਗੱਲ ਬਹੁਤ ਵੱਡੀ ਆ ਕਿ ਉਹਨੇ ਮੈਨੂੰ ਇੱਜ਼ਤ ਬਹੁਤ ਦਿੱਤੀ ਆ।
ਹੂੰ।
ਮਤਲਬ ਮੈਂ ਦੁਨੀਆ 'ਚ ਜੇ ਆਇਆ, ਮੈਨੂੰ ਆਪਦੇ ਆਉਣ ਦਾ ਤੇ ਇਸ ਦੁਨੀਆ ਤੋਂ ਜਾਣ ਦਾ ਕੋਈ ਅਫਸੋਸ ਨਹੀਂ।
ਹੂੰ।
ਇਸ ਧਰਤੀ ਤੇ ਜੇ ਕੋਈ ਪਾਵਰ ਹੈ ਤਾਂ ਅੱਜ ਮੈਨੂੰ ਪਤਾ ਵੀ ਉਹ ਮੇਰੇ ਨਾਲ ਆ, ਉਹ ਮੇਰੇ ਕੋਲ ਆ, ਉਹ ਹਮੇਸ਼ਾ ਮੇਰੇ ਅੰਦਰ ਆ। ਔਰ ਜੇ ਕੋਈ ਦੁਨਿਆਵੀ ਸੁੱਖ ਸੁਵਿਧਾ, ਉਹ ਮੇਰੇ ਕੋਲ ਆ। ਮੈਨੂੰ ਉਹ ਤੋਂ ਕਦੇ ਉਹਨਾਂ ਨੇ ਰੋਕਿਆ ਨਹੀਂ। ਮੈਂ ਜੋ ਕਰਨਾ ਚਾਹਾਂ ਮੈਂ ਆਪਦੀ ਮਸਤੀ ਨਾਲ ਕਰਦਾ।
ਜੀ।
ਮੇਰੇ ਬੱਚੇ ਮੇਰੇ ਨਾਲ ਨੇ, ਮੇਰੀ ਵਾਈਫ ਮੇਰੇ ਨਾਲ ਆ। ਮਤਲਬ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਭੈਣ ਭਰਾ ਮੇਰੇ ਨਾਲ ਨੇ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਦੇ ਸੀ ਆਪਾਂ ਕਿ ਡਾਕਟਰ ਸਾਹਿਬ ਹੈ ਔਰ ਉਹ ਕਹਿੰਦੇ ਕਿ ਮੈਨੂੰ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਏ। ਮੇਰੇ ਇਹ ਮੰਨਣ 'ਚ ਗੱਲ ਤੇ ਨਹੀਂ ਆਉਂਦੀ, ਲੇਕਿਨ ਫਿਰ ਵੀ ਮੈਂ ਪਹਿਲਾਂ ਵੀ ਕੁਛ ਦੇਖੇ ਸੀ ਕਿ ਜਿਸ ਤਰ੍ਹਾਂ ਕਿ ਉੱਥੇ ਦਰਬਾਰ ਸਾਹਿਬ ਦੇ ਵਿੱਚ ਇੱਕ ਕੈਂਸਰ ਦੇ ਮਰੀਜ਼ ਆਏ, ਉਹਨਾਂ ਦਾ ਕੈਂਸਰ ਠੀਕ ਹੋ ਗਿਆ। ਕੁਛ ਵੀਲ ਚੇਅਰ 'ਤੇ ਆਏ ਔਰ ਆਪਣੇ ਪੈਰਾਂ 'ਤੇ ਚੱਲ ਕੇ ਵਾਪਸ ਘਰ ਨੂੰ ਗਏ। ਇਹ ਚੀਜ਼ਾਂ ਮੰਨਣ 'ਚ ਨਹੀਂ ਆਉਂਦੀਆਂ, ਲੇਕਿਨ ਇਹ ਹੋ ਵੀ ਜਾਂਦਾ ਹੁੰਦਾ ਵੈ। ਬਾਕੀ ਇਹ ਜਿਹੜੀ ਗੱਲਬਾਤ ਕਰਨ ਦੇ ਸੀ ਕਿ ਦਰਸ਼ਨ ਹੋਏ, ਇਹ ਇੱਕ ਯਕੀਨ ਦੀ ਗੱਲ ਹੁੰਦੀ। ਸਾਨੂੰ ਜਿੰਨਾ ਯਕੀਨ ਹੋਵੇਗਾ ਨਾ ਕਿਸੇ ਚੀਜ਼ 'ਤੇ ਪੱਕਾ, ਅਸੀਂ ਬੇਸ਼ੱਕ ਅਸੀਂ ਕੋਈ ਵੀ ਚੀਜ਼ ਹੈ ਨਾ, ਸਾਨੂੰ ਉਹਦੇ 'ਤੇ ਯਕੀਨ ਹੋਣਾ ਚਾਹੀਦਾ ਵਾ। ਅਗਰ ਸਾਡਾ ਯਕੀਨ ਪੁਖਤਾ ਵਾ ਤਾਂ ਉਹ ਕੰਮ ਐਟੋਮੈਟਿਕਲੀ ਹੋ ਜਾਏਗਾ। ਬਾਕੀ ਇਹ ਜਿਹੜੀਆਂ ਗੱਲਾਂ ਬਾਤਾਂ ਕਰਨ ਦੇ ਸੀ, ਜਿਸ ਤਰ੍ਹਾਂ ਕਿ ਉਹਨਾਂ ਦੀਆਂ ਅੱਖਾਂ ਵਿੱਚੋਂ ਆਂਸੂ ਆ ਗਏ, ਰੋਣ ਲੱਗ ਪਏ ਕਿ ਮੈਨੂੰ ਦਰਸ਼ਨ ਹੋਏ, ਮੈंने ਆਪਣੇ ਆਪ ਨੂੰ ਇੰਝ ਮਹਿਸੂਸ ਕੀਤਾ ਕਿ ਮੈਂ ਫੁੱਲਾਂ ਤਰ੍ਹਾਂ ਹੋ ਗਿਆ। ਮੈਂ ਮੈਂ ਕਹਿੰਦੀ ਹਾਂ ਕਿ ਇਹ ਉਹਦੇ ਯਕੀਨ ਦੀ ਗੱਲ ਹੈ, ਉਹਨੇ ਉਸ ਚੀਜ਼ 'ਤੇ ਯਕੀਨ ਕੀਤਾ ਔਰ ਉਹ ਸਾਰਾ ਕੁਛ ਉਂਝ ਹੀ ਹੋ ਗਿਆ। ਬਾਕੀ ਜਿਹੜੀਆਂ ਗੱਲਾਂ ਬਾਤਾਂ ਕਰਨ ਦੇ ਸੀ ਬੜੀਆਂ ਵਧੀਆ ਸੀ ਔਰ ਮੈਨੂੰ ਤੇ ਇਹਨਾਂ ਦੀ ਵੀਡੀਓ ਬੜੀ ਵਧੀਆ ਲੱਗੀ। ਤੁਹਾਨੂੰ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਔਰ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।